ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਹਾਂ, ਪਿੰਡ ਹੈਗਾ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਸੰਗਰੂਰ। ਤੇ ਗੱਲਬਾਤ ਕਰ ਲਈਏ, ਇਸ ਘਰ ਦੇ ਵਿੱਚੋਂ ਆਪਾਂ ਕਾਫੀ ਵੀਡੀਓ ਬਣਾ ਚੁੱਕੇ ਹਾਂ। ਹਰੇਕ ਵੀਡੀਓ 'ਚ ਹੀ ਦੱਸਦਾ ਹੁੰਦਾ ਤੁਹਾਨੂੰ ਮੈਂ ਵੀ ਕੰਮ ਹੈਗਾ ਬਾਈ ਹੋਰਾਂ ਦਾ ਥੋਕ ਰੇਟਾਂ ਵਾਲਾ। ਇੱਥੋਂ ਵਪਾਰੀ ਜ਼ਿਆਦਾ ਮਾਲ ਲਿਜਾ ਕੇ ਵੇਚਦੇ ਆ ਤੇ ਹੁਣ ਬਾਈ ਹੋਣੀ ਤਕਰੀਬਨ ਤਕਰੀਬਨ ਰੂਟੀਨ 'ਚ ਵੀ ਮਾਲ ਵੇਚਦੇ ਆ ਆਪਣੇ ਚੈਨਲ ਰਾਹੀਂ। ਤੇ ਜਿਹੜੇ ਬਾਈ ਉਹਨਾਂ ਦੇ ਰੇਟ ਹੁੰਦੇ ਨੇ, ਰੇਟ ਹੁੰਦੇ ਨੇ ਬਿਲਕੁਲ ਨਾਰਮਲ ਆ। ਅੱਜ ਦਿਖਾਵਾਂਗੇ ਚਾਰ ਗਾਵਾਂ, ਇੱਕ ਜਰਸੀ, ਇੱਕ ਜਰਸੀ ਦਾ ਸਾਹੀਵਾਲ ਦਾ ਕ੍ਰਾਸ, ਦੋ ਐਚ ਐਫ ਤੇ ਇੱਕ ਹੈਗੀ ਆ ਸੱਜਣੋਂ ਐਚ ਐਫ ਫਾਰਮ ਦੀ ਚੰਗੀ ਬੱਛੀ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਹੋਰ ਬਾਈ GuRi, ਕੀ ਹਾਲ ਆ ਵੀਰੇ? ਠੀਕ ਆ ਬਾਈ ਵੀਰੇ, ਕਿਰਪਾ ਜਮਾ, ਕਿਰਪਾ ਬਾਬਾ ਜੀ ਬਾਈ ਜਮਾ ਓਕੇ ਰੋਡ ਵੀਰੇ।
ਚੜ੍ਹਦੀ ਕਲਾ ਜਮਾਨ ਓਕੇ ਦੀ ਰਿਪੋਰਟ, ਕਿਵੇਂ ਵਿਕਦਾ ਮਾਲ?
ਵਧੀਆ ਵਿਕਦਾ ਬਾਈ ਪੂਰਾ ਜਮਾ ਜਮਾ ਟਿਕਟਾਂ ਦੇ ਵਿਕਦਾ ਬਾਈ, ਕਿਰਪਾ ਮਹਾਰਾਜ ਦੀ।
ਵਿਕਦਾ ਟਿਕਟਾਂ ਤੇ? ਠੀਕ ਹੈ ਗੱਲ। ਇੱਥੋਂ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ ਵੀਰੇ।
ਆ ਜਾ, ਪਹਿਲਾਂ ਜੱਸੂ ਨਾਲ ਕਰਾ ਦਈਏ ਗੱਲਬਾਤ। ਆ ਜੱਸੂ ਏ, ਜੱਸੂ ਸਕੂਲ ਨਹੀਂ ਗਿਆ ਅੱਜ ਵੀਡੀਓ ਦੇ ਚੱਕਰ 'ਚ ਕਿ ਛੁੱਟੀ ਆ?
ਨਾ, ਛੁੱਟੀ ਅੱਜ ਤਾਂ।
ਸੰਡੇ ਅੱਜ?
ਹਾਂ ਸੰਡੇ,
ਹਾਂ, ਸੰਡੇ ਅੱਜ।
ਹਾਂ, ਸਾਨੂੰ ਸਕੂਲੋਂ ਹਟਿਆਂ ਨੂੰ ਕਈ ਸਾਲ ਹੋ ਗਏ, ਹੁਣ ਸਾਨੂੰ ਸੰਡੇ ਮੰਡੇ ਦਾ ਪਤਾ ਨਹੀਂ ਲੱਗਦਾ। ਹੋਰ ਫਿਰ ਕਿਵੇਂ ਆ? ਕਿਹੜੀ ਕਲਾਸੇ ਪੜ੍ਹਦਾ?
ਵਧੀਆ ਸਰ। ਮੈਂ ਛੇਵੀਂ 'ਚ ਪੜ੍ਹਦਾ।
ਛੇਵੀਂ 'ਚ। ਪੜ੍ਹਾਈ 'ਚ ਕਿਵੇਂ ਚੱਲਦਾ? ਲੋਟ ਹੈ?
ਪੂਰਾ ਵਧੀਆ।
ਜ਼ਿਆਦਾ ਇੰਟਰਸਟ ਇੱਧਰ ਲੱਗਦਾ ਮੈਨੂੰ ਤੇਰਾ
ਵਧੀਆ। ਐਂ ਤਾਂ ਦੋਨਾਂ ਪਾਸੇ ਆ।
ਹੈ।
ਐਂ ਤਾਂ ਦੋਨਾਂ ਪਾਸੇ ਆ।
ਠੀਕ, ਚੈਨਲ ਕਿਹੜਾ ਤੇਰਾ YouTube ਤੇ ਫਿਰ?
Sidhu dairy farm.
Sidhu dairy farm. ਅੱਜ ਜੱਸੂ ਦਾ ਚੈਨਲ ਵੀ ਕਰ ਲਿਓ ਸਬਸਕ੍ਰਾਈਬ, ਕਿਉਂਕਿ ਨੰਨਾ ਪਰਿੰਦਾ ਇਸ ਕੰਮ 'ਚ ਲੱਗਿਆ ਹੋਇਆ ਹੈ, ਕਿਉਂਕਿ ਮਾੜੇ ਪਾਸੇ ਯਾਰ ਦਿਮਾਗ ਨਹੀਂ ਜਾਂਦਾ ਜੇ ਬੰਦਾ ਇਹ ਚੀਜ਼ਾਂ 'ਚ ਬਾਈ ਲੱਗ ਜੂਗਾ, ਹਨਾ।
ਸਹੀ ਗੱਲ ਹੈ ਵੀਰੇ।
ਲੈ ਮਾਰ ਜੱਸੂ ਪਾਸਾ ਇਧਰਲੇ ਬੰਨੇ, ਆਹੀ ਬੱਛੀ ਤੋੜ ਦੇ ਖੋਲ ਕੇ ਫਿਰ ਤੋਰੇਗਾ ਆਏ ਤੇ ਮਾਰ ਕਰਨ ਗੈਰੀ ਕੈਮਰਾ ਓਏ, ਇਹਦੀ ਕੁਆਲਿਟੀ ਕਵੂਲਟੀ ਕਰਾ ਦੇ ਚੈੱਕ ਇੱਥੋਂ।
ਤੋੜ ਦੇ ਅਸੀਂ।
ਤੇ ਬਾਕੀ ਪ੍ਰਿੰਟ ਪ੍ਰਿੰਟ ਤਾਂ ਉਹੀ ਗੱਲ ਆ ਵੀ ਲਾਜਵਾਬ ਹੀ ਆ, ਬਾਡੀ ਬੂਡੀ ਹੈਗੀ ਆ ਝੋਟੀਆਂ ਨਾਲ ਦੀ। ਇੱਥੋਂ ਦਿਖਾ ਦੀ ਮਾਰ ਕੇ। ਸੂਆ ਕਿਹੜਾ ਗੱਗੀ ਇਹਦਾ?
ਇਹਦਾ ਸੂਆ ਵੀਰੇ ਦੂਜਾ।
ਸੂਆ ਦੂਜਾ, ਤੇ ਦਿਨ ਕਿੰਨੇ ਕੱਢਦੀ ਆ?
ਦਿਨ ਵੀਰੇ ਦੇ ਲੈ ਜੂ ਇਹ ਪੰਜ ਤੋਂ ਸੱਤ ਦਿਨ ਤੱਕ ਲੈ ਜੂਗੀ।
ਠੀਕ ਆ ਜੀ।
ਹਾਂਜੀ ਵੀਰੇ,
ਆ ਦਿਨ ਲੈ ਜੂਗੀ ਪੰਜ ਤੋਂ ਸੱਤ। ਤੇ ਪ੍ਰਿੰਟ ਪ੍ਰਿੰਟ ਦੀ ਗੱਲਬਾਤ ਕਰ ਲਈਏ, ਬਾਡੀ ਬੂਡੀ ਦੀ ਕਰ ਲਈਏ, ਲਾਜਵਾਬ ਹੀ ਆ ਹਰੇਕ ਪੱਖ ਤੋਂ। ਇੱਥੋਂ ਲੰਬਾਈ ਲੰਬੂਈ ਦਿਖਾ ਦੇ ਤੇ ਠੰਡੀ ਸੀਲ ਜੱਸੂ ਕਹਿੰਦਾ ਹੈਗੀ ਆ ਫੁੱਲ। ਇੱਥੋਂ ਕਰੀ ਲੰਬਾਈ ਦਿਖਾ ਦੇ, ਲੈ ਆ ਜੱਸੂ ਐ। ਤੇ ਆਰਡਰ ਵੀ ਬਿਲਕੁਲ ਫਿਕਸ ਰੱਖੂ ਹਨਾ, ਆਰਡਰ ਪੂਰਾ ਫਿਟਿੰਗ ਵਾਲਾ ਰੱਖੂ, ਕੋਈ ਟੁੱਟਮਾ ਆਰਡਰ ਨਹੀਂ ਰੱਖਦੀ।
ਫਿੱਟ ਜਮਾ ਆਰਡਰ ਵੀਰੇ।
ਕੁਆਲਿਟੀ ਇਸ ਘਰ ਦੇ ਵਿੱਚ ਜਿੰਨੇ ਜਾਨਵਰ ਦਿਖਾਉਣਾ ਹੁੰਦਾ ਟੌਪ ਕੁਆਲਿਟੀ ਦੀ ਹੁੰਦੇ ਨੇ ਹਰ ਵਾਰੀ, ਤੇ ਰੇਟ ਵੀ ਬਾਈ ਦੇ ਲੋਟ ਹੁੰਦੇ ਨੇ। ਤੇ ਐਚ ਐਫ ਨੇ ਜਿਹੜੀਆਂ, ਇਹ ਮੇਰਾ ਖਿਆਲ ਆ ਦੋਹੇ ਚੰਗੇ ਦੁੱਧ ਵਾਲੀਆਂ ਨੇ ਬਾਈ ਹਨਾ,
ਹਾਂਜੀ ਵੀਰੇ, ਵੀਹ ਤੋਂ ਪਲੱਸ ਚੱਲਣਾ ਵੀਰੇ ਨੇ ਵਿਚਾੜ ਨੇ, ਵੀਹ ਤੋਂ ਬਾਹਰ ਚੱਲਣਾ ਵੀਰੇ।
ਵੀਹ ਤੋਂ ਬਾਹਰੇ।
ਕੱਦ ਵਾਲੀ ਆ, ਕੋਈ ਛੋਟੀ ਨਹੀਂ ਹੈਗੀ ਹਨਾ, ਵਜਨ ਵਾਲੀ ਵੱਛੀ ਆ।
ਠੀਕ ਹੈ ਗੱਲ। ਪਹਿਲਣ ਦੀ ਕੀ ਰਿਪੋਰਟ ਹੈ ਇਹਦੀ?
ਪਹਿਲਾਂ ਵੀਰੇ ਇਹਨੇ ਵੀਹ ਕਿਲੋ ਦਿੱਤਾ, ਆਪਾਂ ਐਕਟੀ ਵੀਹ ਕਹਿੰਦੇ, ਅਗਲੇ ਦੇ ਘਰੇ ਜਾ ਕੇ ਵੱਧ ਕੱਢੇ ਫੇਰ ਸਵਾਦ ਆ ਗੱਲ ਦਾ ਹਨਾ। ਜਿਨ ਹਾਂਜੀ ਹਾਂਜੀ ਵੀਰੇ, ਹੁਣ ਜਿੰਨੇ ਆਪਣਾ ਮਾਲ ਜਾਂਦਾ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਲਾਂਭਾ ਨਹੀਂ ਆਇਆ, ਅਗਲਾ ਕਹਿੰਦਾ ਵੀ ਵਾਕਈ ਠੀਕ ਆ ਗੱਲਬਾਤ।
ਜੇ ਕੱਢੇ ਤੇਈ ਚੌਵੀ ਹਨਾ, ਜੇ ਵੀਹ ਕਹਿ ਕੇ ਆਈਏ। ਠੀਕ ਹੈ ਜੀ, ਵੀ ਚੀਜ਼ ਕੁਆਲਿਟੀ ਦੀ ਆ।
ਹਾਂਜੀ ਵੀਰੇ,
ਇਹਦੇ ਪੈਸੇ ਕਿੰਨੇ ਲੈ ਲਏਂਗਾ ਗੱਗੀ ਫਿਰ?
ਇਹਦੇ ਵੀਰੇ ਦੇ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਦੂਜੇ ਵਪਾਰੀਆਂ ਵਾਂਗੂ ਆਪਾਂ ਲੱਖ ਤਾਂ ਮੰਗਦੇ ਨਹੀਂ ਹਨਾ।
ਠੀਕ ਹੈ ਜੀ।
ਆਪਾਂ ਵੱਛੀ ਪਚੱਤਰ ਹਜ਼ਾਰ ਦੀ ਦੇ ਦਾਂਗੇ,
ਇਹ ਦੇ ਦਾਂਗੇ ਬਾਈ ਕਹਿੰਦਾ ਪਚੱਤਰ ਹਜ਼ਾਰ ਦੀ।
ਪਚੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ ਆਪਾਂ।
ਇਹ ਮਿਲ ਜੂ ਤੁਹਾਨੂੰ ਪਚੱਤਰ ਹਜ਼ਾਰ ਦੀ ਤੇ ਦਿਨ ਹਜੇ ਜ਼ਰੂਰ ਕੱਢਦੀ ਆ, ਆਰਡਰ ਬਣਾਊਗੀ ਫੁੱਲ, ਕਿਉਂਕਿ ਹਜੇ ਬਲ ਢਿੱਲਾਂ ਜਿਹੀਆਂ, ਜਿਵੇਂ ਇੱਥੋਂ ਚਮਕੌਰ ਦੱਸਦਾ ਹੁੰਦਾ ਫੜ ਕੇ ਐ ਵੀ ਹਜੇ ਲੱਗੂਗੀ ਸਿਰੇ ਗੱਲ, ਇਹ ਗੱਲਬਾਤ ਇਹਦੀ ਲੱਗੂਗੀ ਸਿਰੇ ਤੇ।
ਹਾਂ, ਠੰਡੀ ਸੀਲ ਬਥੇਰੀ ਹੈ ਗੁਰੀ ਲੈ। ਸਹੀ ਗੱਲ ਹੈ ਵੀਰੇ, ਬਣਨਾ ਵੱਛੀ ਨੇ ਬਹੁਤ ਆ।
ਹੁਣ ਮਾਰਦੇ ਤੇ ਦੋ ਨੰਬਰ ਵਾਲੀ ਤੇ ਇਹਦੀ ਕੀ ਗੱਲਬਾਤ ਆ?
ਇਹਦਾ ਵੀਰੇ ਸੂਆ ਦੂਜਾ, ਇਹ ਆਪਾਂ ਫਾਰਮ ਚੋਂ ਲਈ ਆ ਵੱਛੀ।
ਆ ਤੋਰ। ਠੀਕ ਆ ਜੀ।
ਹਾਂਜੀ ਵੀਰੇ, ਇਹਨੇ ਪਹਿਲੇ ਇਹ ਬਸ ਵੀਰੇ ਪੰਜ ਸੱਤ ਦਿਨ ਦਸ ਕੁ ਦਿਨਾਂ ਦਾ ਆਈਡੀਆ ਮੰਨ ਕੇ ਚੱਲ।
ਇਹ ਕਿਆ ਕਿਤਨੇ ਕੱਢਦੀ ਆ? ਠੀਕ ਆ ਜੀ ਗੱਲ।
ਇਹ ਵੈੜ ਨੇ ਵੀਰੇ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਸਤਾਈ ਅਠਾਈ ਕਿਲੋ।
ਪਹਿਲਣ ਦਾ ਰਿਕਾਰਡ ਹੈਗਾ ਸਤਾਈ ਅਠਾਈ ਕਿਲੋ ਦਾ।
ਹਾਂ ਵੀਰੇ, ਦਿਨ ਵੀਰੇ ਦਸ ਮੰਨ ਕੇ ਲਿਓ।
ਦਿਨ ਕਿੰਨੇ ਕੱਢਦੀ ਆ? ਦਸਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ।
ਹਾਂ,
ਆਰਡਰ ਤੇ ਉਹੀ ਗੱਲ ਆ ਵੀ ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ। ਆਰਡਰ ਬਣਾਊਗੀ ਵੱਛੀ ਬਹੁਤ, ਹਾਂ ਬਣਾਊਗੀ ਇਹ ਵੀ ਆਰਡਰ ਫਿਕਸ ਜਮਾ।
ਹਜੇ ਤਾਂ ਵੀਰੇ ਆਰਡਰ ਬਣਾਉਣੀ ਸਟਾਰਟਿੰਗ ਹੀ ਹੋਈ ਆ ਗੁਰੀ।
ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਵੀਰੇ,
ਸੂਆ ਬਾਈ ਕਹਿੰਦਾ ਇਹਦਾ ਹੈਗਾ ਦੂਜਾ। ਇਹ ਹੈਗੀ ਆ ਫਾਰਮ ਦੀ ਵੱਛੀ ਆ, ਕੁਆਲਿਟੀ ਕਬੂਲਟੀ ਹੈਗੀ ਆ ਫੁੱਲ ਟੌਪ, ਓਕੇ ਦੀ ਰਿਪੋਰਟ ਜਮਾ ਹਰੇਕ ਪੱਖ ਤੋਂ। ਇੱਥੋਂ ਲਿਆ ਗੱਗੀ ਆ ਇਹਨੂੰ। ਇਸ ਵਾਰੀ ਕਿੰਨਾ ਕੁ ਪਾ ਸਕਦੀ ਆ ਇਹ?
ਬਈ ਇਸ ਵਾਰ ਸਤਾਈ ਅਠਾਈ ਕਿਲੋ ਕਹਾਂਗੇ ਵੀਰੇ, ਦੁੱਧ ਤਾਂ ਵੱਧ ਦੇਊਗੀ।
ਠੀਕ ਆ ਗੱਲ ਆ।
ਹਾਂ,
ਬਾਈ ਕਹਿੰਦਾ ਆਪਾਂ ਸਤਾਈ ਅਠਾਈ ਦੱਸ ਕੀ ਦੇ ਦਾਂਗੇ, ਕੱਢੂਗੀ ਦੁੱਧ ਵੱਧ, ਪਰ ਆਰਡਰ ਕੁਆਲਿਟੀ ਬਾਡੀ ਉੱਤੋਂ ਪ੍ਰਿੰਟ ਵੱਛੀ ਦਾ ਬਾ ਕਮਾਲ ਆ ਸੱਜਣੋ।
ਵੱਧ ਕੱਢੂ ਵੀਰੇ, ਵੱਧ।
ਜਾਨ ਉਹੀ ਗੱਲ ਆ ਵੀ ਮੈਸਾਂ ਵਾਲਾ ਸਿਸਟਮ ਹੀ ਆ ਇਹਨਾਂ ਦਾ।
ਹਾਂਜੀ ਵੀਰੇ, ਚਬਾਈ ਚਬੂਈ ਦੀ ਵੀਰੇ ਜਮਾ ਸੌ ਨੰਬਰਾਂ 'ਚ ਹੱਥ ਵੀ ਨਾ ਲਾਇਓ ਥੱਲੇ।
ਚਬਾਈ ਚਬੂਈ ਦੀਆਂ ਕਿਵੇਂ ਨੇ? ਹਾਂ, ਕਿਉਂਕਿ ਚੇਪਾ ਤੁਸੀਂ ਲਾ ਕੇ ਲਿਆਂਦਾ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਥਣਾ ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਹਾਂਜੀ ਵੀਰੇ, ਚਾਰਾਂ ਚੋਂ ਇੱਕੋ ਜਿਹਾ ਮਾਰਦੀ ਆ ਜਮਾ ਜਮਾ ਵੀਰੇ, ਫੁੱਲ, ਹੱਥ ਵੀ ਨਾ ਲਾਇਓ ਚਾਹੇ।
ਹਾਂ, ਇੱਥੋਂ ਇੱਥੋਂ ਦਿਖਾ ਦੇ ਗਰੀ ਆਰਡਰ ਇਹਦਾ। ਆਰਡਰ ਐਨ ਖੁੱਲਾ ਬਣਾਊਗੀ, ਦਿਨ ਬਾਈ ਕਹਿੰਦਾ ਕਈ ਕੱਢ ਦੂ।
ਗੁਰੂ ਨਾੜਾਂ ਦੇਖ ਬਾਈ ਇੱਧਰ ਆ ਕੇ ਅੱਗੇ ਆ ਕੇ ਆਰਡਰ ਦੀਆਂ ਦੇਖ ਵੀਰੇ, ਨਸਾਂ ਨੁਸਾਂ ਵੱਛੀ ਦੀਆਂ।
ਅਗਲੇ ਬੰਨੇ ਨੂੰ ਦਿਖਾ ਦੇ ਗਰੀ। ਓਏ, ਭਾਰਤ ਵਾਲਾ ਨਕਸ਼ਾ ਹੀ ਆ, ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ। ਬਾਈ ਕਹਿੰਦਾ ਆਖਾਂਗੇ ਆਪਾਂ ਐਤਕੀ ਵੀ ਸਤਾਈ ਅਠਾਈ, ਪਰ ਦੁੱਧ ਵੱਛੀ ਵੱਧ ਪਾ ਦੂਗੀ ਜਿਹੜੇ ਹਿਸਾਬ ਨਾਲ ਇਹਦੀ ਜਾਤ ਕੁਆਲਿਟੀ ਆ, ਪ੍ਰਿੰਟ ਆ। ਤੇ ਆਹ ਚੀਜ਼ ਦਿਖਾ ਦੇ ਗਰੀ ਉੱਤੋਂ, ਆਹ ਬਾਡੀ ਦੀ ਚੜਾਈ ਚੜੂਈ ਕਿੰਨੀ ਆ ਉੱਤੋਂ। ਇਹਦਾ ਗੱਗੀ ਕੀ ਰੇਟ ਰਹੂਗਾ?
ਇਹਦਾ ਵੀਰੇ ਦੇਖ ਮੁੱਲ ਦਾ ਜਿੰਨਾ ਮਰਜ਼ੀ ਕਰਾ ਲਾ ਹਨਾ, ਵੱਛੀ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇਹ ਦੇ ਦਾਂਗੇ ਪਚਾਨਵੇਂ ਦੀ ਤੇ ਦੁੱਧ ਪਾਊਗੀ ਸਤਾਈ ਅਠਾਈ।
ਹਾਂਜੀ ਵੀਰੇ, ਸਤਾਈ ਅਠਾਈ ਕਿਲੋ ਦੀ ਜਮਾ ਨਾਰਮਲ ਪਾਉਣਾ ਵੀਰੇ, ਛੱਬੀ ਸਤਾਈ ਦਾ ਜਮਾ ਨਾਰਮਲ ਦਿੱਤਾ ਹੋਇਆ ਵੱਛੀ ਦਾ ਹੈ, ਕੋਈ ਛੋਟੀ ਨਹੀਂ ਹੈਗੀ, ਕੱਦ ਵਾਲੀ ਆ।
ਠੀਕ ਆ ਗੱਲ। ਠੀਕ ਆ ਜੀ, ਠੀਕ ਆ। ਕੱਦ ਵਾਲੀ ਆ, ਮੇਰੇ ਕੱਦ ਤੋਂ ਆਈਡੀਆ ਲਾ ਲਿਓ, ਇੱਥੇ ਤੋਂ ਤੁਹਾਨੂੰ ਜਾਣਕਾਰੀ ਮਿਲ ਜੂਗੀ ਇਹਦਾ ਕੱਦ ਕਿੰਨਾ ਕਾ ਵੱਛੀ ਦਾ।
ਜਿਵੇਂ ਅੰਗਰੇਜ਼ੀ ਅੰਗਰੇਜ਼ਾਂ ਕੋਲ ਨਹੀਂ ਹੁੰਦੀਆਂ ਵੀਰੇ, ਉਹ ਚੀਜ਼ ਆ, ਫੁੱਲ ਬਰੀਡ ਆ ਵੀਰੇ, ਅੰਗਰੇਜ਼ਾਂ ਵਾਲੀ ਗੱਲਬਾਤ ਆ।
ਉਹ ਗੱਲਬਾਤ ਆ, ਅੰਗਰੇਜ਼ਾਂ ਵਾਲੀ ਗੱਲਬਾਤ ਆ। ਬਰੀਡ ਬਾਈ ਕਹਿੰਦਾ ਫੁੱਲ ਆ ਇਹਦੇ ਚ, ਅੱਗੇ ਤੁਸੀਂ ਇਹ ਤੋਂ ਬਰੀਡ ਵੀ ਚੰਗੀ ਤਿਆਰ ਕਰ ਸਕਦੇ।
ਹਾਂਜੀ ਹਾਂਜੀ ਹਾਂਜੀ,
ਇਹਦੇ ਸੀਮਨ ਤਾਂ ਨਹੀਂ ਪਤਾ ਦੋਵਾਂ ਦੇ ਕਿਹੜੇ ਲੱਗੇ ਨੇ,
ਨਹੀਂ ਸੀਮਨ ਦਾ ਨਹੀਂ ਪਤਾ ਵੀਰੇ, ਪੱਕੀ ਆਪਾਂ ਡਿਟੇਲ ਲੈ ਕੇ ਦੱਸ ਜ਼ਰੂਰ ਦੇਵਾਂਗੇ ਬੰਦੇ ਨੂੰ।
ਕਿਉਂਕਿ ਫਾਰਮ ਦੇ ਵਿੱਚ ਸੀਮਨ ਚੰਗੀ ਲੱਗਿਆ ਹੁੰਦਾ ਤਕਰੀਬਨ।
ਹਾਂਜੀ ਹਾਂਜੀ ਵੀਰੇ, ਹਾਂਜੀ
ਆ ਡਿਟੇਲ ਬਾਈ ਕਹਿੰਦਾ ਆਪਾਂ ਲੈ ਕੇ ਦੇ ਦਾਂਗੇ ਸੱਜਣਾ ਨੂੰ ਵੀ ਇਹਦੇ ਸੀਮਨ ਕਿਹੜਾ ਲੱਗਿਆ। ਤੇ ਹੁਣ ਮਾਰਦੇ ਗਰੀ ਇੱਧਰ ਓਏ, ਆ ਜਰਸੀ ਤੇ ਮਾਰਦੇ ਵੱਡੇ ਕੱਦ ਕਾਠ ਵਾਲੀ ਤੇ। ਇਹਦਾ ਕੱਦ ਆ ਜਿਹੜਾ ਇੱਧਰਲੀ ਐਚ ਐਫ ਨਾਲੋਂ ਹਵਾ ਸਮਾਨ ਉੱਚਾ ਹੀ ਹੋਊਗਾ ਹਨਾ, ਨੀਵਾਂ ਨਹੀਂ ਹੈਗਾ।
ਹਾਂਜੀ ਹਾਂਜੀ ਵੀਰੇ, ਨਹੀਂ ਮੈਂ ਨਹੀਂ ਹੈਗਾ, ਤੋੜਦਾ ਵੀਰੇ।
ਇਹ ਵੀ ਤੋਰ ਦੇ ਬਾਈ। ਇਹਦਾ ਸੂਆ ਕਿਹੜਾ ਗੱਗੀ?
ਇਹਦਾ ਸੂਆ ਦੂਜਾ ਵੀਰੇ,
ਦੂਜਾ ਸੂਆ। ਕਿੰਨੇ ਕੁ ਦਿਨ ਕੱਢ ਦੂਗੀ ਇਹ?
ਇਹ ਵੀਰੇ ਬਸ ਐ ਮੰਨ ਲਾ ਵੀ ਤਿਆਰੀ ਜੀ ਆ, ਪੰਜ ਚਾਰ ਦਿਨ ਹੀ ਆ।
ਉਹ ਹੈਗੀ ਠੰਡੀ ਸੀ ਲਾ।
ਜਮਾ ਠੰਡੀ ਹੈ ਵੀਰੇ, ਚਾਹੇ ਜਵਾਕ ਬੈਠੇ ਰਹਿਣ ਥੱਲੇ ਤਾਂ ਵੀ ਕੋਈ ਦਿੱਕਤ ਨਹੀਂ, ਪੂਰੀ ਜਮਾ ਠੰਡੀ ਆ।
ਠੀਕ ਹੈ ਗੱਲ।
ਹਾਂਜੀ ਵੀਰੇ,
ਸੂਆ ਦੂਜਾ ਤੇ ਦਿਨ ਪੰਜ ਤੋਂ ਸੱਤ।
ਪੰਜ ਤੋਂ ਸੱਤ ਦਿਨ ਵੀਰੇ।
ਪਹਿਲਣ ਦਾ ਕੀ ਰਿਕਾਰਡ ਰਿਹਾ?
ਪਹਿਲਣ ਦਾ ਰਿਕਾਰਡ ਸਤਾਰਾਂ ਕਿਲੋ ਦਾ ਰਿਹਾ ਵੀਰ ਜੀ।
ਸਤਾਰਾਂ ਕਿਲੋ ਦਾ।
ਹਾਂਜੀ ਵੀਰੇ,
ਇਸ ਵਾਰੀ ਫਿਰ ਵਧਾਊ ਕਿਲੋ ਦੋ ਕਿਲੋ।
ਵਧਾਊਗੀ ਵਧਾਊਗੀ ਵੀਰੇ, ਉਹ ਤਾਂ ਤੁਹਾਨੂੰ ਅੱਡਰ ਕੁਆਲਿਟੀ ਦੱਸੂਗੀ ਗਾਂ ਦੀ ਵੀਰੇ ਹਨਾ, ਥਣ ਦੱਸੂਗਾ ਬਾਕੀ ਕਿੱਦਾਂ ਦਾ ਲੱਗਿਆ ਬੱਚੀ ਦਾ ਹਨਾ।
ਠੀਕ ਹੈ ਗੱਲ। ਤੇ ਬਾਕੀ ਬਾਕੀ ਸੱਜਣੋ ਇੱਥੇ ਤੇ ਇਹਦਾ ਤੋਰਾ ਤੂਰਾ ਕਰ ਸਕਦੇ ਹੋ ਚੈੱਕ। ਆਰਡਰ ਹੈਗਾ ਫੁੱਲ ਟੌਪ ਕੁਆਲਿਟੀ 'ਚ ਤੇ ਜਿਹੜਾ ਥਣ ਦਾ ਸਾਈਜ਼ ਆ ਤੇ ਥਣ ਦੀ ਜਿਹੜੀ ਇਹਦੇ ਸ਼ੇਪ ਆ, ਐਨ ਸਿਰਾ ਕੰਮ ਹੀ ਆ ਹਰੇਕ ਪੱਖ ਤੋਂ। ਤੇ ਆ ਗਈ ਬੱਚੀ ਕੱਦ ਕਾਠ ਵਾਲੀ, ਕੱਦ ਵੀ ਫੁੱਲ ਡਬਲ ਆ ਤੇ ਆਰਡਰ ਇਹਨੇ ਅਗਲੇ ਬੰਨੇ ਫੁੱਲ ਬਣਾ ਲਿਆ।
ਠੰਡੀ ਸੀਲ ਬਥੇਰੀ ਆ ਬਾਈ। ਲੈ ਲੈ
ਹੁਣ ਆਰਡਰ ਇਹਨੇ ਸੱਜਣੋਂ ਬਣਾਉਣਾ ਪਿਛਾਂਹ ਵਾਲੇ ਬੰਨੇ, ਪਿਛਾਂਹ ਵਾਲੇ ਬੰਨੇ ਆਰਡਰ ਕੱਢੂ।
ਦਿਖਾ ਦੇ ਕਿ ਕੁਝ ਥੱਲੇ
ਇੱਥੋਂ ਦਿਖਾ ਦੇ ਗੈਰੀ ਵੀ, ਫੋਰ ਬਾਈ ਫੋਰ ਦਿਖਾ ਦੇ ਆਰਡਰ ਇੱਥੋਂ, ਹਰੇਕ ਪੱਖ ਤੋਂ ਕਰਾ ਦੇ ਤਸੱਲੀ। ਤੇ ਕੱਦ ਇਹਦਾ ਦੂਜੀ ਬੈੜ ਨਾਲੋਂ ਭੋਰਾ ਵੱਡਾ ਹੀ ਆ, ਛੋਟਾ ਨਹੀਂ ਹੈਗਾ।
ਲੈ ਠੰਡੀ ਸੀਲ ਆ ਬਾਈ, ਕੋਈ ਐ ਨਹੀਂ ਹੈਗਾ ਵੀ।
ਤੇ ਸਵਾਦ ਹੀ ਹੈਗੀ ਆ ਫੁੱਲ ਠੰਡੀ।
ਹਾਂਜੀ ਵੀਰੇ, ਮੈਂ ਕਹਣਾ ਬਾਈ ਚਵਾਈ ਕਰਕੇ ਦੇਖੀ ਗੁਰੀ, ਮਨ ਲੱਗਦਾ ਬੱਚੀ ਦੇ।
ਚਵਾਈ ਇਹਦੀ ਹੋਊ ਮੈਂ ਕਹਿੰਦਾ ਮੋਗਾ ਹੀ ਹੈ ਨਾ। ਠੀਕ ਹੈ, ਕੇਰਾਂ ਹੋਰ ਤੋਰਦੇ ਆ ਇਹਨੂੰ, ਕੇਰਾਂ ਹੋਰ ਤੋਰ ਕੇ ਦਿਖਾ ਦੇ। ਸੂਆ ਆ ਗਿਆ ਦੂਜਾ ਤੇ ਦਿਨ ਆ ਗਏ ਪੰਜ ਤੋਂ ਸੱਤ ਇਹਦੇ ਹਜੇ ਬਾਕੀ ਨੇ। ਬਾਕੀ ਗੱਡੀ ਗੁੱਡੀ 'ਚ ਚੜ ਕੇ ਤੁਹਾਨੂੰ ਪਤਾ ਪਹਿਲਾਂ ਵੀ ਸੂ ਸਕਦਾ।
ਹਾਂਜੀ ਹਾਂਜੀ ਵੀਰੇ।
ਇਹਦੇ ਪੈਸੇ ਕਿੰਨੇ ਲਵਾਏਗਾ ਕੀ?
ਬਾਈ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਮੰਗਣ ਤਾਂ ਲੱਖ ਮੰਗਾ ਲਾ, ਦਸ ਮੰਗਾ ਲਾ, ਕੋਈ ਫਾਇਦਾ ਨਹੀਂ ਹਨਾ।
ਹਾਂਜੀ ਠੀਕ ਹੈ ਜੀ। ਹਾਂਜੀ,
ਬੱਚੀ ਆਪਾਂ ਬਹੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ, ਬਹੱਤਰ ਹਜ਼ਾਰ ਦੀ ਦੇਵਾਂਗੇ ਵੀਰੇ ਬੱਚੀ ਆਪਾਂ।
ਬਹੱਤਰ ਦੀ ਦੇ ਦਾਂਗੇ। ਠੀਕ ਹੈ, ਛੋਟ ਛੱਪਾ ਜਿਹਾ ਕਰ ਦਾਂਗੇ ਜੀ, ਛੋਟ ਛੱਪਾ ਜਿਹਾ ਹੋ ਜਾਊਗਾ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਉਹ ਮੌਕੇ ਤੇ ਕਰ ਲਾਂਗੇ ਜੀ ਮਾੜਾ ਮੋਟਾ ਆਪਾਂ।
ਇਹ ਮਿਲੂਗੀ ਬਹੱਤਰ ਹਜ਼ਾਰ ਦੀ। ਤੇ ਬਾਕੀ ਪਹੁੰਚ ਪੂੰਚ ਵਾਲਾ ਸਿਸਟਮ ਜੇ ਕਿਸੇ ਨੇ ਮੰਗਾਉਣੀ ਹੋਵੇ ਆਨਲਾਈਨ ਭੇਜ ਦਾਂਗੇ,
ਹਾਂਜੀ ਹਾਂਜੀ ਵੀਰੇ, ਭੇਜ ਦੋ।
ਥਣਾ ਦੀ ਜ਼ਿੰਮੇਵਾਰੀ ਤੇ ਭੇਜ ਦਾਂਗੇ।
ਥਾਣਾ ਦੀ ਫੁੱਲ ਜ਼ਿੰਮੇਵਾਰੀ ਹੋਊ ਵੀਰੇ ਆਪਣੀ ਲਈ।
ਠੀਕ ਹੈ ਜੀ, ਥਣਾ ਦੀ ਗਾਰੰਟੀ ਤੇ ਬਾਈ ਕਹਿੰਦਾ ਜੇ ਆਨਲਾਈਨ ਕਿਸੇ ਸੱਜਣ ਨੇ ਮੰਗਾਉਣੀ ਆ ਨਹੀਂ ਸਕਦਾ ਤਾਂ ਵੀਡੀਓ ਕਾਲ ਤੇ ਵੀ ਪਾਸ ਕਰਾ ਸਕਦਾ, ਤੇ ਉਦਾਂ ਆਨਲਾਈਨ ਵੀ ਬਾਈ ਕਹਿੰਦਾ ਆਪਾਂ ਥਣਾ ਦੀ ਗਾਰੰਟੀ ਦੇ ਕੇ ਭੇਜ ਦਾਂਗੇ। ਕੱਦ ਆ ਗਿਆ ਫੁੱਲ ਵੱਡਾ। ਤੇ ਹੁਣ ਮਾਰਦੇ ਕਰੀ ਇੱਧਰ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਗਿਆ ਹਨਾ।
ਹਾਂਜੀ ਵੀਰੇ, ਇਹਦਾ ਸੂਆ ਦੂਜਾ ਵੀਰੇ,
ਇਹਦਾ ਸੂਆ ਕਿਹੜਾ? ਇਹ ਵੀ ਤੋੜ ਦੋ ਖੋਲ ਕੇ। ਇਹ ਕਿੰਨੇ ਕੁ ਦਿਨ ਕੱਢਦੀ ਆ?
ਤੋੜ ਦੇ ਜਿਸ ਬਾਈ ਇਹ ਵੀ ਪੰਜ ਤੋਂ ਸੱਤ ਦਿਨ ਹੀ ਲਓ।
ਇਹਦਾ ਕੀ ਰਿਕਾਰਡ ਜਿਹਾ ਦੱਸਿਆ ਦੁੱਧ ਦਾ?
ਇਹਨੇ ਵੀਰੇ ਸਤਾਰਾਂ ਕਿਲੋ ਦਿੱਤਾ ਹੋਇਆ। ਇਹ ਹਜੇ ਮੇਰੇ ਹਿਸਾਬ ਨਾਲ ਆਈਡੀਆ ਵੀ ਜ਼ਿਆਦਾ ਦਿਨ ਲੈ ਜੂਗੇ, ਦਸ ਦਿਨ ਮੰਨ ਕੇ ਚੱਲ ਗੁਰੀ ਇਹਦੇ ਬਾਈ।
ਦਸ ਡੇਢ ਗੇੜਾ। ਉਹ ਝੋਲੀ ਝੋਲੀ ਬਹੁਤ ਆ ਥੱਲੇ ਹਨਾ।
ਹਾਂਜੀ, ਬਣਦੀ ਬਹੁਤ ਆ ਵੀਰੇ ਦਾ, ਝੋਲੀ ਬਹੁਤ ਆ ਵੀਰੇ ਬੈਠ ਦੀ।
ਕੇਰਾਂ ਹੋਰ ਘੁਮਾ ਦੇ ਜੱਸੂ, ਐਂ ਘੁਮਾ ਦੇ ਇੱਥੋਂ, ਐਂ ਘੁਮਾ ਦੇ ਇੱਕ ਵਾਰੀ ਹੋਰ। ਇਹ ਆ ਗਈ ਜਰਸੀ ਤੇ ਸਾਹੀਵਾਲ ਦਾ ਕ੍ਰੋਸ। ਦੁੱਧ ਬਾਈ ਕਹਿੰਦਾ ਇਹਨੇ ਚੰਗਾ ਪਾਇਆ ਹੋਇਆ। ਬਾਕੀ ਜਿਹੜੀ ਇਹਦੀ ਮਿਲਕ ਵੇਨ ਜਾਂਦੀ ਆ, ਪੈਪ ਜਾਂਦਾ, ਤੇ ਜਿਹੜੇ ਦੀ ਆਰਡਰ 'ਚ ਹਲੇ ਝੋਲ ਪਈ ਆ, ਢਿੱਲ ਪਈ ਆ ਹਨਾ, ਉਹ ਭਰਦੀ ਆ ਗਵਾਹੀ ਵੀ ਦੁੱਧ ਇਹ ਚੰਗਾ ਪਾ ਦੂ।
ਹਾਂਜੀ ਵੀਰੇ,
ਚਬਾਈ ਦੀ ਕਿਵੇਂ ਆ?
ਚਵਾਈ ਤਾਂ ਵੀਰੇ ਸੌ ਨੰਬਰ ਥਣ ਦੱਸਦਾ, ਚਵਾਈ ਤਾਂ ਇੱਕ ਨੰਬਰ ਆ ਵੀਰੇ। ਚਵਾਈ ਤਾਂ ਆਪਾਂ ਮਾੜੀ ਲੈਂਦੇ ਨਹੀਂ, ਜੇ ਹੱਥ ਵੀ ਨਾ ਲਾਓ ਬਈ ਆਪਣੇ।
ਠੀਕ ਆ ਗੱਲ।
ਪਹਿਲਾਂ ਮੈਂ ਅੱਗੇ ਵੀਡੀਓ 'ਚ ਗੱਲ ਕਰਦਾ, ਆਪਣੇ ਜਿਹੜੀ ਗਾਂ ਦਾ ਥਣ ਤਾਂ ਇੱਕ ਮੈਂ ਨਾਲ ਦੇ ਹੁੰਦਾ ਬਾਈ ਗੁਰੀ।
ਹਾਂਜੀ ਹਾਂਜੀ ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਪੈਂਹਠ ਹਜ਼ਾਰ ਦੀ ਬੱਚੀ ਦੇਵਾਂਗੇ ਵੀਰੇ।
ਇਹ ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਹਾਂ, ਹੋ ਸਕਦਾ ਵੀਰੇ ਦੰਦਾਂ 'ਚ ਹੀ ਹੋਵੇ, ਇਹ ਚੈੱਕ ਨਹੀਂ ਕਰੇ, ਮਾਲਕ ਛਿੱਗੀ ਕਹਿੰਦਾ ਸੀ, ਆਪਾਂ ਦੰਦ ਚੈੱਕ ਨਹੀਂ ਕਰੇ, ਛਿੱਗੀ ਹੋਊਗੀ ਇਹ।
ਠੀਕ ਆ ਗੱਲ। ਠੀਕ ਆ ਜੀ।
ਹਾਂਜੀ ਵੀਰੇ।
ਆ ਦੰਦ ਬਾਈ ਕਹਿੰਦਾ ਚੈੱਕ ਨਹੀਂ। ਇੱਥੋਂ ਦੁੱਧ ਵਾਲੀ ਪਾਈਪ ਦਿਖਾ ਦੇ ਗੈਰੀ, ਦੋਨਾਂ ਬੰਨੇ ਆ ਗਈਆਂ ਇਹਨਾਂ ਨੇ, ਇੱਕ ਬੰਨੇ ਨਹੀਂ ਹੈਗੀ, ਦੋਵਾਂ ਬੰਨੇ ਪਾਈਪਾਂ ਆ ਗਈਆਂ ਮੋਟੀਆਂ, ਜਿਵੇਂ ਅੱਧਾ ਇੰਚੀ ਦੀ ਲੱਗਿਆ ਹੁੰਦਾ ਪਾਈਪ। ਤੇ ਬਾਕੀ ਦੁੱਧ ਵਾਲੀ ਇਹ ਕੁਆਲਿਟੀ ਇਹਦੇ 'ਚ ਹੈਗੀ ਆ, ਕਿਉਂਕਿ ਆਰਡਰ ਦਾ ਸਾਈਜ਼ ਬਹੁਤਾ ਹੈ।
ਬੱਚੀ
ਤੇ ਬਾਕੀ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਜਾਨਵਰ ਜਿਹੜਾ ਤੁਸੀਂ ਨੇ ਲੈਣਾ ਸੱਜਣੋ, ਉਹ ਆਪਦੀ ਸਮਝ ਨਾਲ, ਆਪਦੀ ਜੱਜਮੈਂਟ ਨਾਲ ਲੈਣਾ ਹੁੰਦਾ ਵੀ ਇਹ ਕਿੰਨਾ ਕੁ ਦੁੱਧ ਪਾ ਦੂਗੀ ਤੇ ਕਿੰਨੀ ਕੁ ਇਹਦੇ 'ਚ ਬਰੀਡ ਜਿਹੜੀ ਦੱਸਦਾ ਮੈਂ ਉਹ ਕਿੰਨੀ ਕੁ ਆ।
ਕਿਉਂਕਿ ਵਪਾਰੀ ਉਹੀ ਜਾਣਕਾਰੀ ਦਿੰਦਾ ਜਿਹੜੀ ਉਹਨੂੰ ਅੱਗੇ ਤੋਂ ਕਿਸਾਨ ਦੇ ਕੇ ਭੇਜਦਾ, ਜਿਹਦੇ ਘਰੋਂ ਉਹ ਜਾਨਵਰ ਲੈਂਦਾ। ਜਿੰਨੇ ਜਾਨਵਰ ਡੇਲੀ ਦਿਖਾਉਣਾ, ਡੇਲੀ ਇਹ ਕਹਿਣਾ ਹੁੰਦਾ ਵੀ ਆਪਦੀ ਸਮਝ ਨਾਲ ਖਰੀਦਿਆ ਕਰੋ। ਤੇ ਹੁਣ ਮਾਰਦੇ ਆ ਬੱਚੀ ਤੇ ਕੈਮਰਾ। ਇਹਦੀ ਉਮਰ ਕਿੰਨੀ ਕਾ?
ਇਹ ਵੀਰੇ ਹੈਗੇ ਦਸ ਮਹੀਨਿਆਂ ਦੀ।
ਦਸਾਂ ਮਹੀਨਿਆਂ ਦੀ।
ਹਾਂਜੀ ਵੀਰੇ।
ਇਹ ਪਤਾ ਤਾਂ ਨਹੀਂ ਕਿਹੜੇ ਸੀਮਨ ਦੀ ਆ?
ਨਹੀਂ, ਇਹਦਾ ਪਤਾ ਕਰਕੇ ਦੱਸ ਦਾਂਗੇ। ਤਾਂ ਵੀਰੇ ਕੱਲ ਹੀ ਆਈ ਆ, ਗਾਂ ਦੇ ਨਾਲ ਹੀ ਆ, ਫਾਰਮ ਚੋਂ ਲਈ ਆਪਾਂ।
ਠੀਕ ਹੈ ਗੱਲ।
ਹਾਂ, ਇਹ ਤਾਂ ਹੁਣ ਇਹਨੇ ਜੀ ਨਹੀਂ ਲਾਇਆ, ਖੁੱਲੀ ਫਿਰਦੀ ਸੀ ਬੱਚੀ ਉੱਥੇ, ਹੁਣ ਇਹ ਰੱਸਾ ਜਿਹਾ ਪਾਇਆ ਬੱਚੀ ਦਾ, ਥਣ ਥੁਣ ਕੱਲਾ ਕੱਲਾ ਵੀਰੇ, ਬਹੁਤ ਜਮਾ ਸਿੰਗਲ ਚਾਰ ਆ ਵੀਰੇ।
ਠੀਕ ਆ ਜੀ। ਹਾਂ, ਥਣ ਸਿੰਗਲ ਚਾਰ ਹੀ ਨੇ ਇਹਦੇ, ਕੋਈ ਖਾਸ ਉਹਦਾ?
ਹੁਣ ਐ ਲੱਗਦੀ ਜਿਵੇਂ ਗੱਭਣ ਹੁੰਦੀ ਆ ਜਾਂ ਅੱਠ ਮਹੀਨੇ ਦੇ, ਚੱਡੀ ਬਹੁਤ ਵੱਟ ਰੱਖੇ, ਥਣ ਬਹੁਤ ਮੋਟਾ ਬੱਚੀ ਦਾ।
ਠੀਕ ਹੈ ਗੱਲ।
ਲੈ
ਤੁਰ ਪੂਗੀ ਇਹ?
ਹਾਂ, ਤੁਰ ਪੂਗੀ ਜੱਸਿਆ ਤੋਰ ਦੇ ਪੁੱਤ।
ਤੋਰੀ ਖੋਲ ਕੇ ਫਿਰ, ਤੋਰ ਜੱਸੂ ਖੋਲ ਕੇ ਇਹਨੂੰ। ਇਹ ਉਮਰ ਆ ਗਈ ਅੱਠ ਮਹੀਨੇ।
ਅੱਠ ਮਹੀਨੇ ਦੀ, ਅੱਠ ਜਾਂ ਬਸ ਨੌ ਹੋਣੀ ਆ ਬਸ ਵੀਰੇ, ਕੋਈ ਜ਼ਿਆਦਾ ਤਾਂ ਨਹੀਂ।
ਹਾਂ, ਰੰਗ ਰੂ ਰੰਗ ਰੂਪ ਇਹਦਾ ਦੱਸਦਾ ਵੀ ਹੋਊਗੀ ਕਿਸੇ ਚੰਗੇ ਸੀਮਨ ਦੀ, ਕਿਉਂਕਿ ਫਾਰਮ 'ਚ ਉਹੀ ਗੱਲ ਬਾਰ-ਬਾਰ ਤੁਹਾਨੂੰ ਮੈਂ ਕਹਿਣਾ ਉਹਨੇ, ਫਾਰਮ ਵਾਲਾ ਮਾੜਾ ਸੀਮਨ ਨਹੀਂ ਵਰਤਦਾ ਹੁੰਦਾ।
ਹਾਂਜੀ ਹਾਂਜੀ ਵੀਰੇ,
ਬੋਝ ਕੇ ਤੋਰਦੀ, ਸੱਟ ਨਾ ਲਾ ਦੇ, ਉਹਦੇ ਗਿੱਲਾ।
ਥੋੜਾ ਧੱਕਾ ਕਰ, ਚੱਲ ਪੁੱਤ।
ਤੇ ਕੱਦ ਬਾਈ ਪੂਰਾ ਕਰੂਗੀ ਹਨਾ?
ਪੂਰਾ ਕਰੂ ਵੀਰੇ ਕੱਦ।
ਆ ਕੱਦ ਵਿੱਡ ਪੂਰਾ ਕਰੂ ਤੇ ਬਰੀਡ ਕੁਆਲਿਟੀ ਇਹਦੇ 'ਚ ਫੁੱਲ ਆ। ਜਿਵੇਂ ਬਾਈ ਨੇ ਦੱਸਿਆ ਵੀ ਫਾਰਮ 'ਚ ਜਾਨਵਰ ਖੁੱਲਾ ਰਹਿੰਦਾ, ਉਹਦੇ ਕਰਕੇ ਰੱਸੇ ਦਾ ਜ਼ਰੂਰ ਮੰਨ ਲੈਂਦਾ ਥੋੜਾ ਜਿਹਾ। ਬੱਲ ਆ ਬਾਈ ਇੱਧਰ ਨੂੰ।
ਇਹ ਕੱਲ ਦਾ ਕੱਖ ਜੇ ਨਹੀਂ ਖਾਦੇ, ਜੀ ਨਹੀਂ ਲਾਏ ਨੇ ਹਜੇ।
ਠੀਕ ਆ ਜੀ।
ਹਾਂ, ਤਾਂ ਕਰਕੇ ਇੰਜ ਕਰੀ ਖੜੀ, ਖੁੱਲੀਆਂ ਆਉਂਦੀਆਂ, ਹੌਲੀ ਹੌਲੀ ਸੈੱਟ ਆਉਂਦੀ ਆ ਫਿਰ ਬੰਨੀ ਹੋਈ ਗਾਂ ਚ।
ਇਧਰੋਂ ਦਿਖਾ ਦੇ ਗੈਰੀ, ਲੰਬਾਈ ਦਿਖਾ ਦੇ ਇਧਰਲੇ ਬੰਨਿਓ ਇੱਕ ਵਾਰੀ। ਜੱਸੂ ਦਾ ਫੇਸ ਕਰ ਦੂੰ ਉਹਨਾਂ ਨੂੰ, ਫੇਸ ਤੇ ਮਾਰਨੀ ਕੈਮਰਾ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਗੁਰੀ ਜਿੰਨਾ ਮਰਜ਼ੀ ਕਰਾ ਲਾ ਹਨਾ, ਪੰਦਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ, ਕੀ ਬਾਹਲਾ ਮੰਗਣਾ ਯਾਰ।
ਠੀਕ ਆ ਗੱਲ।
ਹਾਂ, ਪੰਦਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ,
ਇਹ ਬਾਈ ਕਹਿੰਦਾ ਪੰਦਰਾਂ ਦੀ ਦੇ ਦਾਂਗੇ। ਚੱਲ ਪੰਦਰਾਂ 'ਚ ਪਹੁੰਚੇ ਕਰ ਦਾਂਗੇ, ਹੈ ਸੌ ਪੰਜਾਹ ਮੀਲ ਕਰ ਦਾਂਗੇ, ਕਿਸੇ ਗਾਂ ਨਾਲ ਚਾੜ ਦਾਂਗੇ, ਆ ਕਿਸੇ ਗਾਂ ਨਾਲ ਹੀ ਭੇਜ ਦਾਂਗੇ, ਕੋਈ ਗੱਲ ਨਹੀਂ।
ਕਰ ਲਾਂਗੇ, ਕੋਈ ਗੱਲ ਨਹੀਂ, ਕਰ ਲਾਂਗੇ ਕਰ ਲਾਂਗੇ, ਕੋਈ ਨਾ ਗਾਂ ਨਾ ਚੜਾ ਦਾਂਗੇ ਕਿਸੇ ਨਾਲ, ਕਰ ਲਾਂਗੇ।
ਇਹਦੇ ਚੋਂ ਡਿਸਕਾਊਂਟ ਜੇ ਕਿਸੇ ਸੱਜਣ ਨੇ ਇਹਨਾਂ ਚੋਂ ਕੋਈ ਬੱਚੀ ਲੈਣੀ ਆ ਤਾਂ ਇਹ ਆਪਾਂ ਦੇਖ ਕੇ ਲਾ ਦੂਗਾ ਭਾਈ।
ਹਾਂਜੀ ਵੀਰੇ, ਇੱਕ ਦੰਦਾਂ ਤੇ ਮਾਰੀ ਕੈਮਰਾ ਬਈ ਦੇ ਆਈ, ਜਮਾ ਦੁੱਧ ਦੰਦ ਨੇ ਵੀਰੇ ਇਹ, ਜਮਾ ਖੀਰੀ ਹੈ ਓਰੀਜਨਲ।
ਇਹਦਾ ਖੀਰੀ ਹੋਊ ਕਿਉਂਕਿ ਉਮਰ ਛੋਟੀ ਹੈ ਜੀ, ਉਮਰ ਅੱਠਾਂ ਦਸਾਂ ਮਹੀਨੇ ਦੇ ਗੇੜੀ ਆ, ਖੀਰੀ ਆ।
ਹਾਂ ਹਾਂ,
ਜੇ ਕਿਸੇ ਸੱਜਣ ਨੇ ਕੋਈ ਬੱਚੀ ਇਹਨਾਂ ਚੋਂ ਲਿਜਾਣੀ ਹੋਈ ਤਾਂ ਉਹਦੇ ਨਾਲ ਉਹਦੇ ਨਾਲ ਹੀ ਬਾਈ ਭੇਜ ਦੂਗਾ, ਰੇਟ ਇਹਦਾ ਕਰ ਲੂਗਾ, ਕੋਈ ਦਿੱਕਤ ਨਹੀਂ। ਨੰਬਰ ਬੋਲ ਦਿਓ ਬਾਈ ਤੇਰਾ।
ਨੰਬਰ ਹੈਗਾ ਵੀਰ ਜੀ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ,
ਹਾਂਜੀ, ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਸੌ ਪਚਾਨਵੇਂ ਤੇ ਨੰਬਰ ਬਾਈ ਦਾ ਵੀਡੀਓ 'ਚ ਲਗਾਤਾਰ ਚੱਲਦਾ ਰਹੂਗਾ।
ਤਿਰਾਨਵੇਂ ਦੋ ਸੌ ਪਚਾਨਵੇਂ। ਹਾਂਜੀ ਵੀਰੇ।
ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਬੱਚੀ ਪਸੰਦ ਆਊਗੀ, ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।